ਉਪਕਾਰ ਹੈ। ਜੇ ਇਹਨਾਂ ਨੂੰ ਰਾਜ ਭਾਗ ਵੀ ਪ੍ਰਾਪਤ ਹੋਇਆ ਹੈ, ਇਹ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹਨਾਂ ਤੇ ਕਿਰਪਾ ਹੋਈ ਹੈ। ਇਹ ਤੇ ਭਾਵੇਂ ਕਰੋੜਾਂ ਜਨਮ ਵੀ ਧਾਰਨ ਕਰ ਲੈਣ, ਤਾਂ ਵੀ ਇਹ ਗੁਰੂ ਮਹਾਰਾਜ ਦਾ ਰਿਣ ਉਤਾਰ ਨਹੀਂ ਸਕਦੇ। ਤੇ ਆਪਾਂ ਗੁਰੂ ਮਹਾਰਾਜ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ, ਇਸ ਲਈ ਗੁਰੂ ਮਹਾਰਾਜ ਦਾ ਸਤਿਕਾਰ ਸਭ ਤੋਂ ਪਹਿਲਾਂ ਹੈ ਤੇ ਮਨੁੱਖ ਦਾ ਸਤਿਕਾਰ ਚਾਹੇ ਉਹ ਛੋਟਾ ਚਾਹੇ ਵੱਡਾ ਹੈ, ਉਹ ਬਾਅਦ ਵਿੱਚ ਹੈ। ਇਹ ਗੱਲਾਂ ਸੁਣ ਕੇ ਉਸ ਵੇਲੇ ਇੰਦਰਾ ਗਾਂਧੀ ਨੇ ਪੁੱਛਿਆ ਸੀ, ਇਹ ਕੌਣ ਹੈ ਜੋ ਇਸ ਵੇਲੇ ਸਟੇਜ ਤੇ ਬੋਲ ਰਿਹਾ ਹੈ? ਨਾਲ ਦੇ ਜਿਹੜੇ ਬਾਡੀਗਾਰਡ ਸਨ, ਉਹਨਾਂ ਨੇ ਦੱਸਿਆ, ਇਹ ਦਮਦਮੀ ਟਕਸਾਲ ਦੇ ਮਹਾਂਪੁਰਖ ਨੇ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ। ਕਹਿੰਦੇ, ਬੜੇ ਕੈੜੇ ਤੇ ਸਖਤ ਸ਼ਬਦ ਬੋਲ ਰਹੇ ਨੇ। ਉਹ ਕਹਿੰਦੇ ਵੀ ਸੱਚ ਕਹਿ ਰਹੇ ਨੇ। ਇਹ ਗੱਲ ਸੁਣ ਕੇ ਇੰਦਰਾ ਗਾਂਧੀ ਨੂੰ ਉਸ ਵੇਲੇ ਸੋਚਣਾ ਪਿਆ ਵੀ ਜਿਹੜੇ ਮੇਰੇ ਸਾਹਮਣੇ ਲੱਖਾਂ ਲੋਕ ਉੱਠ ਕੇ ਖਲੋ ਗਏ, ਕੇਵਲ ਇੱਕ ਦਮਦਮੀ ਟਕਸਾਲ ਦਾ ਅਗੰਮੜਾ ਮਰਦ ਸੀ ਜਿਹੜਾ ਉੱਠ ਕੇ ਨਹੀਂ ਖਲੋਤਾ।
ਬੋਲੇ ਸੋ ਨਿਹਾਲ।
ਇਸ ਵਾਸਤੇ ਇਹਨਾਂ ਵਿੱਚ ਸਿੱਖੀ ਦਾ ਕਣ, ਸਿੱਖੀ ਦੀ ਅਣਖ, ਸਿੱਖੀ ਦੀ ਗੈਰਤ ਮੌਜੂਦ ਹੈ। ਉਸ ਵੇਲੇ ਤੋਂ ਹੀ ਇੰਦਰਾ ਗਾਂਧੀ ਨੇ ਦਮਦਮੀ ਟਕਸਾਲ ਦੇ ਮਹਾਂਪੁਰਖਾਂ ਦੇ ਨਾਲ CID ਲਾ ਦਿੱਤੀ। ਹਰ ਪ੍ਰਕਾਰ ਦੀ ਇਹਨਾਂ ਦੀ CID ਹੋਣ ਲੱਗ ਪਈ। ਤੇ ਫਿਰ ਮਹਾਂਪੁਰਖ ਇੱਧਰ ਜਲੰਧਰ ਦੇ ਇਲਾਕੇ ਵਿੱਚ ਮਰਸੀਹਾਂ ਪਿੰਡ ਸੀ, ਉੱਥੇ ਸਿੱਖੀ ਪ੍ਰਚਾਰ ਲਈ ਗਏ ਹੋਏ ਸਨ ਤੇ ਉੱਥੋਂ ਮਹਾਂਪੁਰਖਾਂ ਨੇ ਸੋਲਨ ਜਾਣਾ ਸੀ। ਸੋਲਨ ਸ਼ਿਮਲੇ ਦੇ ਨੇੜੇ ਪੈ ਜਾਂਦਾ ਹੈ। ਤੇ ਜਦੋਂ ਮਹਾਂਪੁਰਖ ਉੱਥੋਂ ਅਰਦਾਸ ਕਰਕੇ ਤੁਰੇ ਤੇ ਹੁਕਮਨਾਮਾ ਲਿਆ, ਕੁਝ ਸਿੰਘਾਂ ਨੇ ਬੇਨਤੀ ਵੀ ਕੀਤੀ, ਮਹਾਰਾਜ ਅੱਜ ਨਾ ਜਾਓ। ਮਹਾਂਪੁਰਖ ਕਹਿੰਦੇ, ਨਹੀਂ, ਹੁਣ ਅਰਦਾਸ ਹੋ ਗਈ, ਹੁਕਮਨਾਮਾ ਲਿਆ ਗਿਆ ਹੈ, ਹੁਣ ਅਸੀਂ ਜਾਵਾਂਗੇ। ਜਦੋਂ ਮਹਾਂਪੁਰਖ ਲੁਧਿਆਣੇ ਨੇੜੇ ਆਏ, ਉੱਥੋਂ ਜਲੰਧਰ ਬਾਈਪਾਸ ਵੱਲ ਨੂੰ ਗੱਡੀ ਤੇ ਜਾ ਰਹੇ ਸਨ, ਜੀਪ ਸੀ, ਤੇ ਫਿਰ ਉੱਥੇ ਪਰਮੇਸ਼ਰ ਦਾ ਭਾਣਾ, ਉੱਥੇ ਐਕਸੀਡੈਂਟ ਹੋਇਆ। ਉਸ ਐਕਸੀਡੈਂਟ ਦੇ ਦੌਰਾਨ ਮਹਾਂਪੁਰਖ ਸਖਤ ਜ਼ਖਮੀ ਹੋ ਗਏ, ਘਾਇਲ ਹੋ ਗਏ। ਉਸ ਤੋਂ ਬਾਅਦ CMC hospital ਦਾਖਲ ਕਰਵਾਇਆ ਗਿਆ। ਉਸ ਵੇਲੇ ਪੰਜਾਬ ਸਰਕਾਰ ਨੇ ਵੀ ਇਹ ਗੱਲ ਆਖੀ ਸੀ ਵੀ ਇਹਨਾਂ ਦੇ ਇਲਾਜ ਦਾ ਸਾਰਾ ਖਰਚਾ ਅਸੀਂ ਦੇਵਾਂਗੇ, ਇਹ ਸਿੱਖੀ ਦੇ ਅਣਥੱਕ ਤੇ ਨਿਧੜਕ ਪ੍ਰਚਾਰਕ ਨੇ। ਪੂਰੀ ਕੋਸ਼ਿਸ਼ ਕੀਤੀ ਜਾਵੇ, ਡਾਕਟਰਾਂ ਨੂੰ ਆਖਿਆ ਵੀ ਇਹਨਾਂ ਨੂੰ ਬਚਾਇਆ ਜਾਵੇ, ਪਰ ਦੱਸਦੇ ਨੇ ਉਸ ਵੇਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਜੀ ਸਨ। ਉਹ ਮਹਾਂਪੁਰਖਾਂ ਨੂੰ ਮਿਲਣ ਵਾਸਤੇ ਗਏ ਤਾਂ ਉਸ ਵੇਲੇ ਮਹਾਂਪੁਰਖ ਬੋਲ ਨਹੀਂ ਸੀ ਸਕਦੇ। ਤੇ ਜਦੋਂ ਸਿੰਘ ਸਾਹਿਬ ਜਥੇਦਾਰ ਜੀ ਨੇ ਜਾ ਕੇ ਪੁੱਛਿਆ ਮਹਾਂਪੁਰਖਾਂ ਨੂੰ, ਕੀ ਹਾਲ ਹੈ? ਉਹਨਾਂ ਨੇ ਆਪਣੇ ਸਿਰ ਨੂੰ ਇਸ਼ਾਰਾ ਕੀਤਾ। ਉਹਦਾ ਮਤਲਬ ਇਹ ਸੀ, ਡਾਕਟਰ ਕਹਿਣ ਲੱਗੇ ਵੀ ਇਹਨਾਂ ਦਾ ਆਪਰੇਸ਼ਨ ਹੋਵੇਗਾ, ਐਕਸੀਡੈਂਟ ਹੋਣ ਦੇ ਕਾਰਨ ਕੁਝ ਬਲੱਡ ਇਹਨਾਂ ਦੇ ਅੰਦਰ ਜੰਮ ਗਿਆ ਹੈ, ਹੁਣ ਉਹ ਸਿਰ ਦਾ ਆਪਰੇਸ਼ਨ ਕਰਕੇ ਤੇ ਫਿਰ ਉਹ ਕੱਢਿਆ ਜਾ ਸਕਦਾ, ਤਾਂ ਇਹਨਾਂ ਦੀ ਜਾਨ ਬਚ ਸਕਦੀ ਹੈ, ਉਹਦੇ ਲਈ ਕੇਸ ਕੱਟਣੇ ਪੈਣਗੇ। ਤੇ ਹੁਣ ਜਦੋਂ ਮਹਾਂਪੁਰਖਾਂ ਨੂੰ ਇਹ ਪੁੱਛਿਆ ਗਿਆ ਬਈ ਤੁਸੀਂ ਦੱਸੋ, ਤੁਹਾਡਾ ਆਪਰੇਸ਼ਨ ਹੋਣਾ ਹੈ ਤੇ ਸਿਰ ਦੇ ਕੇਸ ਕੱਟਣੇ ਪੈਣਗੇ, ਤੁਹਾਡੀ ਇਹਦੇ ਬਾਰੇ ਕੀ ਰਾਏ ਹੈ, ਕੀ ਸਲਾਹ ਹੈ? ਉਸ ਵੇਲੇ ਮਹਾਂਪੁਰਖਾਂ ਨੇ ਇਸ਼ਾਰੇ ਦੇ ਨਾਲ ਹੀ ਸਮਝਾਇਆ। ਇਧਰ ਗਲ ਤੇ ਇਸ਼ਾਰਾ ਕਰਕੇ ਮਹਾਂਪੁਰਖਾਂ ਨੇ ਆਖਿਆ ਵੀ ਮੇਰਾ ਗਲ ਤੇ ਕੱਟਿਆ ਜਾ ਸਕਦਾ ਹੈ, ਗਰਦਨ ਕੱਟੀ ਜਾ ਸਕਦੀ, ਪਰ ਕੇਸ ਨਹੀਂ ਕੱਟੇ ਜਾ ਸਕਦੇ। ਇਸੇ ਸਿੱਖੀ ਸਿਦਕ ਨੂੰ ਨਿਭਾਉਂਦਿਆਂ ਹੋਇਆਂ ਤੇ ਮਹਾਂਪੁਰਖਾਂ ਨੇ ਫਿਰ 1977 21 ਅਗਸਤ ਨੂੰ CMC Ludhiana ਵਿਖੇ ਪੰਜ ਭੌਤਿਕ ਸਰੀਰ ਤਿਆਗਿਆ।